Doctor Thind and hospital ਤੋਂ ਆਈ ਹੋਈ ਪੂਰੀ ਟੀਮ, ਕਾਲਜ ਦੇ staff, principal ma'am and administration ਦੇ ਸਾਰੇ ਅਧਿਕਾਰੀ
ਫੋਨ ਕਰਕੇ ਆਊ, ਨੈਟ ਨਹੀਂ ਆ ਰਿਹਾ ਕੀ ਯਾਰ।
ਤੇ ਬਾਪੂ ਦੀਆਂ ਪਿਆਰੀਆਂ ਪਿਆਰੀਆਂ ਪਰੀਆਂ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਰ ਉਹਨਾਂ ਨੇ ਮੇਰੀ ਡਿਊਟੀ ਲਾਈ ਹੈ, ਮੈਂ ਓਬਲਾਈਜ਼ਡ ਹਾਂ, ਚੰਗੇ ਮੈਨੂੰ ਲੱਗ ਰਿਹਾ ਇਹਨਾਂ ਦੀ ਕੰਪਨੀ ਕਰਕੇ। ਮੋਰਓਵਰ ਅਸੀਂ ਇੱਕ ਭਲੇ ਦਾ ਕੰਮ ਲੈ ਕੇ, ਇੱਕ ਮਕਸਦ ਚੰਗਾ ਸੀ, ਇਸ ਲਈ ਮੈਂ ਇਹਨਾਂ ਨਾਲ ਜੁੜਿਆ ਕਿ ਮੈਂ ਵੱਧ ਤੋਂ ਵੱਧ ਇਸ ਗੱਲ ਨੂੰ ਤੁਹਾਡੇ ਤੱਕ ਲੈ ਕੇ ਆ ਸਕਾਂ ਕਿ ਅਸੀਂ ਸੇਫ ਰਹੀਏ, ਤੁਸੀਂ ਵੀ ਸੇਫ ਰਹਿਣਾ। ਲਗਭਗ 1,68,000 ਦੇ ਕਰੀਬ ਮੌਤਾਂ ਹਰ ਸਾਲ Accident ਨਾਲ ਹੁੰਦੀਆਂ, ਜਿਹਦੇ ਵਿੱਚੋਂ 1.19 ਤਕਰੀਬਨ ਜਿਹੜੀਆਂ ਹੈਗੀਆਂ ਉਹ ਵੱਖ-ਵੱਖ ਕਾਰਨਾਂ ਦੇ ਵਿੱਚੋਂ ਸਭ ਤੋਂ ਵੱਡਾ ਕਾਰਨ ਜਿਹੜਾ ਉਹ ਜਿਵੇਂ ਉਹਨਾਂ ਨੇ ਗੱਲ ਕੀਤੀ ਸੀ ਮੋਬਾਈਲ the and fast driving ਦੀ, ਉਹਦੇ ਕਰਕੇ ਹੁੰਦੀ ਹੈ। ਮਲਟੀਟਾਸਕਿੰਗ ਹੈ ਨਾ, ਡਰਾਈਵ ਕਰਨਾ ਇੱਕ ਹੱਥ ਦੇ ਨਾਲ ਐਕਟਿਵਾ ਔਰ ਦੂਸਰੇ ਹੱਥ ਦੇ ਨਾਲ ਮੋਬਾਈਲ। ਤੇ ਅਸੀਂ, ਮੇਰਾ ਮੋਬਾਈਲ ਉਹਨਾਂ ਦੇ ਕੋਲ ਹੈ, ਚਲੋ ਖੈਰ ਸਮਝ ਲਓ ਇੱਥੇ ਲੱਗਿਆ ਹੋਇਆ। ਆਪਣੀ ਧੌਣ ਕਾਫੀ ਦੇਰ ਤੱਕ ਏਦਾਂ ਰੱਖਣ 'ਚ ਅਸੀਂ ਟ੍ਰੇਨਡ ਹੋ ਗਈਆਂ। ਹੋ ਸਕਦਾ ਤੁਹਾਡੇ 'ਚ ਕਿਸੇ ਨਾ ਕਿਸੇ ਦੀ ਗਰਦਨ ਵੀ ਵਿੰਗੀ ਹੋ ਗਈ ਹੋਵੇ, ਘਰ ਜਾ ਕੇ ਸ਼ੀਸ਼ੇ ਵਿੱਚ ਦੇਖ ਲਈਓ। ਡਾਕਟਰ ਸਾਹਿਬ ਬੈਠੇ ਆ, ਤੁਹਾਨੂੰ ਪਤਾ ਨਹੀਂ ਹੋਣਾ ਸ਼ਾਇਦ ਕਿ ਜਦੋਂ ਅਸੀਂ ਇੱਕ ਲੋੜ ਤੋਂ ਜ਼ਿਆਦਾ ਬੈਂਡ ਅਸੀਂ ਆਪਣੀ ਗਰਦਨ ਨੂੰ ਕਰਦੇ ਹਾਂ ਤਾਂ 90 kg ਦਾ ਜਿਹੜਾ weight ਹੈ ਉਹ ਤੁਹਾਡੀ ਗਰਦਨ ਦੇ ਉੱਤੇ ਸਟ੍ਰੈਸ ਪਾਉਂਦਾ ਹੈ। ਜਦੋਂ ਤੁਸੀਂ ਕੰਟੀਨਿਊ ਇਸ ਤਰ੍ਹਾਂ ਕਰੋਗੀਆਂ ਤੇ ਹੋ ਸਕਦਾ ਕੱਲ੍ਹ ਨੂੰ ਰਿਸ਼ਤਾ ਕਰਨ 'ਚ ਮੁਸ਼ਕਲ ਆ ਜਾਵੇ। ਸੋ ਪਲੀਜ਼ ਆਪਣੀ ਫਿਜ਼ੀਕ ਵੱਲ ਧਿਆਨ ਦਿਓ, ਉਹ ਤੁਹਾਡੀ ਜ਼ਿੰਦਗੀ ਲਈ ਬਹੁਤ ਘਾਤਕ ਹੋ ਸਕਦਾ ਹੈ। ਘਰ ਤੋਂ ਜਦੋਂ ਅਸੀਂ ਤੁਰਦੇ ਹਾਂ ਸਵੇਰੇ, ਮਾਤਾ ਜੀ ਨੇ ਪਰੌਠਾ ਬਣਾ ਕੇ ਦਿੱਤਾ ਹੁੰਦਾ, ਟਿਫਨ 'ਚ ਪਾਇਆ ਹੁੰਦਾ, ਔਰ ਜਦੋਂ ਤੁਸੀਂ ਖਾ ਕੇ ਖਾਲੀ ਟਿਫਨ ਘਰ ਪਹੁੰਚਾਓਗੇ, ਬੜੀ ਖੁਸ਼ੀ ਹੁੰਦੀ ਹੈ ਮਾਂ ਨੂੰ ਵੀ ਇਹ ਰੋਟੀ ਖਾ ਕੇ ਆ ਗਈ ਹੈ। ਰੱਬ ਨਾ ਕਰੇ ਕਿਤੇ ਕੋਈ ਮਾੜੀ ਘਟਨਾ ਹੋ ਜਾਏ, ਤੁਹਾਡੇ ਨਾਲ ਕੁਝ ਹੀਲ ਹੁੱਜਤ ਹੋ ਜਾਏ, ਕੋਈ ਸੱਟ ਫੇਟ ਲੱਗ ਜਾਏ, ਤਾਂ ਫਿਰ ਉਹਨਾਂ ਨੂੰ ਪੁੱਛਿਆ ਜਾਂਦਾ ਹੈ ਉਹਨਾਂ ਦੇ ਮਨ ਦੇ ਉੱਤੇ ਕੀ ਬੀਤਦੀ ਹੈ ਵੀ ਅਸੀਂ ਤਾਂ ਇਹਨੂੰ ਪੜ੍ਹਨ ਭੇਜਿਆ ਸੀ, ਅਗਾਂਹ ਵਧਣ ਵਾਸਤੇ ਭੇਜਿਆ ਸੀ, ਇਹ ਕੀ ਹੋ ਗਿਆ। ਸੋ ਆਪਾਂ ਆਪਣੇ ਆਪ ਨੂੰ ਵੀ ਸੇਫ ਰੱਖਣਾ ਔਰ ਆਪਣੇ ਨਾਲ ਜਿਹੜੇ ਦੂਸਰੇ ਲੋਕ ਸੜਕ ਦੇ ਉੱਤੇ ਜਾਂਦੇ ਆ ਉਹਨਾਂ ਨੂੰ ਵੀ ਸੇਫ ਰੱਖਣਾ। ਸਾਡਾ ਤੁਹਾਡੇ ਕੋਲ ਆਉਣ ਦਾ ਜਿਹੜਾ ਮੇਨ ਮਕਸਦ ਆ ਬੇਟੇ, ਉਹ ਇਹ ਹੈ ਕਿ ਅਸੀਂ ਆਪਣੇ ਰੂਲ ਤੇ ਆਪਣੇ ਅਸੂਲ ਦੇ ਮੁਤਾਬਕ ਨਹੀਂ ਚੱਲਣਾ। ਅਸੀਂ ਜੋ Road safety ਦੇ ਰੂਲਸ ਹੈਗੇ ਆ, ਸਾਈਨਸ ਹੈਗੇ ਆ, ਸਿਗਨਲਸ ਹੈਗੇ ਆ, ਉਹਨਾਂ ਦੀ ਜਾਣਕਾਰੀ ਹਾਸਲ ਕਰਨੀ ਹੈ ਔਰ ਉਹਦੇ ਅਕੋਰਡਿੰਗ ਹੀ ਅਸੀਂ ਡਰਾਈਵ ਕਰਨਾ ਹੈ।
ਚਲੋ, ਸਭ ਤੋਂ ਪਹਿਲੇ ਆਪਾਂ ਕੁਝ ਗੀਤ ਗਾਉਂਦੇ ਹਾਂ।
ਆਪਣੇ ਅਸੂਲ, ਅਸੀਂ ਜਿੱਥੇ ਚਾਹਾਂਗੇ ਗੱਡੀ ਮੋੜਾਂਗੇ, ਸਾਰੇ ਦੇ ਸਾਰੇ, ਹਾਂਜੀ ਬੋਲੋ, ਸਿਗਨਲ ਤੋੜਾਂਗੇ। ਹਾਂਜੀ, ਸਾਰੇ ਦੇ ਸਾਰੇ ਸਿਗਨਲ ਤੋੜਾਂਗੇ। ਦੋ ਗੱਲਾਂ ਆਈਆਂ ਜੀ। ਇੱਕ ਤਾਂ ਗੱਲ ਆਈ ਜਿੱਥੇ ਚਾਹਾਂਗੇ ਗੱਡੀ ਮੋੜਾਂਗੇ, ਇਹ ਨਹੀਂ ਚੱਲਣਾ ਜੀ, ਇਹ ਤੁਹਾਡੀ ਜਾਨ ਵਾਸਤੇ ਬੜਾ ਖਤਰਨਾਕ ਸਿੱਧ ਹੋ ਸਕਦਾ। ਸੋ ਜਿੱਥੇ ਚਾਹਾਂਗੇ ਉੱਥੇ ਗੱਡੀ ਨਹੀਂ ਮੋੜਾਂਗੇ, ਜਿੱਥੇ ਰੂਲ ਐਂਡ ਰੈਗੂਲੇਸ਼ਨ ਦੇ ਅਕੋਰਡਿੰਗ ਸਾਨੂੰ ਸਾਈਨ ਇਜਾਜ਼ਤ ਦੇਣਗੇ ਉੱਥੇ ਅਸੀਂ ਗੱਡੀ ਮੋੜਾਂਗੇ, ਠੀਕ ਹੈ ਜੀ। ਔਰ ਜਿਹੜੀ ਅਗਲੀ ਗੱਲ ਹੈ, ਸਾਰੇ ਦੇ ਸਾਰੇ ਸਿਗਨਲ ਤੋੜਾਂਗੇ, ਉਹਦੇ 'ਚ ਅਸੀਂ ਕੋਈ ਵੀ ਸਿਗਨਲ ਅੱਜ ਤੋਂ ਬਾਅਦ ਨਹੀਂ ਤੋੜਾਂਗੇ। Promise? Thank you very much. ਪਹਿਲੀ ਗੱਲ ਸਮਝ ਲੱਗ ਗਈ?
ਤੁਹਾਨੂੰ ਪਤਾ ਮੈਂ ਸ਼ੁਰੂ ਕੀਤਾ ਸੀ ਪਾਪਾ ਦੀਆਂ ਪਰੀਆਂ। ਮੇਰੀ ਬੇਟੀ ਆਸਟ੍ਰੇਲੀਆ 'ਚ ਆ। ਕੱਲ੍ਹ ਮੈਂ ਉਹਦੇ ਨਾਲ ਗੱਲ ਕਰ ਰਿਹਾ ਸੀ ਕਿ ਕੱਲ੍ਹ ਮੇਰਾ ਲੈਕਚਰ ਹੈ Lyallpur Khalsa College for Women ਤੇ ਕੁੜੀਆਂ ਨੂੰ ਸੰਬੋਧਨ ਕਰਨਾ ਹੈ, ਤਾਂ ਉਹਨੇ ਤੁਰੰਤ ਮੈਨੂੰ ਇੱਕ ਵੀਡੀਓ ਭੇਜੀ ਛੋਟੀ। ਇੱਥੇ ਮੈਂ ਚਾਹੁੰਦਾ ਸੀ ਵੀ ਜੇ ਹੁੰਦਾ ਤਾਂ ਮੈਂ ਤੁਹਾਨੂੰ ਲਾਈਵ ਦਿਖਾਣੀ ਸੀ, ਬਟ ਚਲੋ ਖੈਰ, ਉਹਦੇ ਵਿੱਚ ਵੀ ਇੱਕ ਗੀਤ ਸੀਗਾ। ਉਹ ਪਹਿਲਾਂ ਆਪਾਂ ਗੀਤ ਗਾ ਲਈਏ ਰਲ ਕੇ, ਫਿਰ ਤੁਹਾਨੂੰ ਸ਼ਾਇਦ ਤੁਹਾਡੇ ਚੋਂ ਬਹੁਤਿਆਂ ਨੂੰ ਸਮਝ ਲੱਗ ਜਾਏਗੀ ਵੀ ਮੇਰਾ ਮਕਸਦ ਕੀ ਹੈ। ਗਾਓਗੇ ਜੀ? ਤੁਹਾਡਾ ਹੀ ਗੀਤ ਹੈ, ਪੰਛੀ बनूं उड़ती फिरूं। ਸਮਝ ਗਏ? ਸਮਝ ਗਏ? ਹਾਂ, ਤੁਸੀਂ ਸਮਝ ਗਏ ਨਾ? ਹਾਂ, ਬਸ ਇਹਦੇ ਨਾਲ ਜਿਹੜੀ ਵੀਡੀਓ ਦੇਖੀ ਹੈ ਨਾ, ਹਾਂ, ਬਸ ਬਸ ਬਸ, ਗੁੱਡ। ਤਾਂ ਸਾਡਾ ਅੱਜ ਦਾ ਦੂਜਾ ਗੀਤ ਹੈ, पंछी बनूं उड़ती फिरूं मस्त गगन में, आज मैं आज़ाद हूँ दुनिया के चमन में। ਤੇ ਓਨੀ ਦੇਰ ਨੂੰ ਕੀ ਹੋ ਜਾਂਦਾ ਹੈ? ਹਾਂ, ਉਹ ਐਦਾਂ ਚੱਲ ਰਹੀ ਹੈ ਰੋਡ ਦੇ ਉੱਪਰ, ਆਪ ਤਾਂ ਨਿਕਲ ਗਈ ਉਹ, ਪਰ ਪਿੱਛੇ ਦੋ ਆ ਰਹੇ ਸੀ, ਉਹਨਾਂ ਨੂੰ ਹਿੱਟ ਕਰ ਦਿੱਤਾ, ਉਹਨਾਂ ਦੀ ਡੈਥ ਹੋ ਜਾਂਦੀ ਹੈ। So it is very serious. ਠੀਕ ਹੈ, ਜ਼ਿੰਦਗੀ ਬੜੀ ਖੂਬਸੂਰਤ ਹੈ। ਮੇਰਾ ਇੱਕ ਟਰੈਵਲ ਚੈਨਲ ਹੈ ਜੀ, ਜੇ ਤੁਸੀਂ ਚਾਹੋ ਤਾਂ ਦੇਖ ਸਕਦੇ ਹੋ ਕਦੀ ਕਦੀ, ਕਿਉਂਕਿ ਮੈਨੂੰ ਇੱਕ ਬਿਮਾਰੀ ਲੱਗੀ ਹੋਈ ਹੈ। ਜਦ ਤੋਂ ਮੈਨੂੰ ਹੋਸ਼ ਸੰਭਾਲੀ ਮੈਂ, ਮੈਨੂੰ ਉਹ ਬਿਮਾਰੀ ਲੱਗ ਗਈ। ਉਹ ਲੱਗੀ ਪੜ੍ਹਨ ਦੀ ਵਜ੍ਹਾ ਕਰਕੇ, ਕਿਉਂਕਿ ਮੈਂ ਥੋੜ੍ਹਾ ਪੜ੍ਹਾਕੂ ਸੀ, ਪੜ੍ਹਦਾ ਸੀ ਤੇ ਪੜ੍ਹਨ ਦੇ ਕਰਕੇ ਉਹ ਬਿਮਾਰੀ ਲੱਗ ਗਈ। ਉਹ ਬਿਮਾਰੀ ਹੈ ਘੁੰਮਣ ਫਿਰਨ ਦੀ। ਤੁਸੀਂ ਚਿੰਤਤ ਹੋ ਗਏ ਹੋਵੋਗੇ ਸ਼ਾਇਦ। I am very much fit. ਉਹ ਘੁੰਮਣ ਫਿਰਨ ਦੀ ਬਿਮਾਰੀ ਹੈ। ਮੈਨੂੰ ਕੁਝ ਹੋਣਾ ਸ਼ੁਰੂ ਹੋ ਜਾਂਦਾ, ਅਗਰ ਦੋ ਕੁ ਛੁੱਟੀਆਂ ਆ ਜਾਂਦੀਆਂ ਤੇ ਮੈਂ ਫਿਰ ਘਰਦਿਆਂ ਨੂੰ ਵੀ ਕੁਛ ਨਾ ਕੁਛ ਤੰਗ ਕਰਦਾ ਹਾਂ। ਜੇ ਨਹੀਂ ਮੰਨਦੇ ਤੇ ਫਿਰ ਮੈਂ ਆਪਣੇ ਯਾਰਾਂ ਦੋਸਤਾਂ ਦੇ ਨਾਲ ਕਿਤੇ ਨਾ ਕਿਤੇ ਨਿਕਲ ਜਾਂਦਾ ਹਾਂ। ਸੋ ਉਹਦੇ ਵਿੱਚੋਂ ਬਹੁਤ ਕੁਝ ਅਸੀਂ ਦੁਨੀਆ ਦੇ ਵਿੱਚ ਜਦੋਂ ਨਿਕਲਦੇ ਹਾਂ ਤੇ ਦੇਖਦੇ ਹਾਂ ਦੁਨੀਆ ਨੂੰ। ਡੀਡੀ ਪੰਜਾਬੀ ਤੇ ਆਕਾਸ਼ਵਾਣੀ ਨਾਲ ਮੈਂ ਪਿਛਲੇ 20 ਕੁ ਸਾਲ ਤੋਂ ਜੁੜਿਆ ਹੋਇਆ, 2005 ਤੋਂ। 2005 'ਚ ਮੈਂ ਪਹਿਲਾ ਪ੍ਰੋਗਰਾਮ ਕੀਤਾ ਸੀ। ਸੋ ਬਾਹਰ ਜਦੋਂ ਨਿਕਲਦੇ ਹਾਂ ਅਸੀਂ ਦੁਨੀਆ ਦੇ ਵਿੱਚ ਤਾਂ ਬੇਟੇ ਬਹੁਤ ਪਤਾ ਲੱਗਦਾ ਅਸੀਂ ਕਿੱਥੇ ਖੜ੍ਹੇ ਹਾਂ ਔਰ ਦੁਨੀਆ ਕਿੱਥੇ ਖੜ੍ਹੀ ਆ। ਅੱਜ ਜਿਹੜਾ ਅਸੀਂ ਡੇ ਮਨਾ ਰਹੇ ਹਾਂ ਜਾਂ ਜਿਹੜਾ ਅਸੀਂ ਵੀਕ ਮਨਾ ਰਹੇ ਹਾਂ ਜਾਂ ਜਿਹੜਾ ਅਸੀਂ ਮਹੀਨਾ ਮਨਾ ਰਹੇ ਹਾਂ, ਉਹਦੇ ਬਾਰੇ ਜੇ ਤੁਹਾਨੂੰ ਮੈਂ ਪੁੱਛਣ ਲੱਗ ਗਿਆ ਤਾਂ ਸ਼ਾਇਦ ਫਿਰ ਤੁਸੀਂ ਮੇਰੇ ਨਾਲ ਅਗਲਾ ਗੀਤ ਨਹੀਂ ਗਾਉਣਾ, ਕਿਉਂਕਿ ਉਹ ਸਵਾਲ ਤੁਹਾਨੂੰ ਪਤਾ ਨਹੀਂ ਹੋਣੇ ਬਹੁਤੇ ਕਿ ਇਹ ਡੇ ਅਸੀਂ ਕਦੋਂ ਮਨਾਉਣਾ ਸ਼ੁਰੂ ਕੀਤਾ, ਇਹਦਾ ਇਤਿਹਾਸ ਕੀ ਹੈ, ਸਿਗਨਲ ਲਾਈਟਸ ਕਿਵੇਂ ਕੰਮ ਕਰਦੀਆਂ ਹੈ, ਕਦੋਂ ਸ਼ੁਰੂ ਹੋਈਆਂ ਸੀ, ਇਹਦੇ ਪਿੱਛੇ ਹਿਸਟਰੀ ਕੀ ਹੈ। ਪਰ ਅੱਜ ਤੁਸੀਂ ਗੂਗਲ ਜ਼ਰੂਰ ਕਰ ਲਿਓ ਜਾ ਕੇ, ਤੇ ਮੈਂ ਤੁਹਾਨੂੰ ਹਿੰਟ ਪੁਆਇੰਟ ਆਊਟ ਕਰ ਦਿੰਦਾ। ਮੈਂ ਨਹੀਂ ਚਾਹੁੰਦਾ ਕਿ ਤੁਸੀਂ ਅਗਲਾ ਗੀਤ ਮੇਰੇ ਨਾਲ ਨਾ ਗਾਓ। ਮੈਂ ਸਵਾਲ ਪੁੱਛੇ ਤੇ ਤੁਹਾਨੂੰ ਆਏ ਨਾ, ਫਿਰ ਬੰਦਾ ਸੋਚਦਾ ਨਹੀਂ ਹੁਣ ਸਰ ਨਾਲ ਗੀਤ ਵੀ ਨਹੀਂ ਗਾਣਾ। ਪਤਾ ਹੋਣਾ ਚਾਹੀਦਾ ਹੈ, ਉਹ ਨਹੀਂ ਕਰਨਾ ਆਪਾਂ ਕੰਮ। ਮੈਂ ਨਿਕਲਾ, ਹਾਂਜੀ, ਉਹ ਰਸਤੇ ਪੇ ਸੜਕ ਪੇ ਇੱਕ ਮੋੜ ਆਇਆ, ਮੈਂ ਉੱਥੇ ਲੱਤ ਛੋੜ ਆਇਆ।
ਲੱਤ ਬਾਂਹ ਉੱਥੇ ਛੱਡੀ ਜਾ ਸਕਦੀ ਹੈ, ਪਤਾ ਹੈ ਨਾ? ਹਾਂ, ਅਣਗਹਿਲੀ ਕੀਤੀ, ਡੀਜ਼ਲ ਡੁੱਲਿਆ ਹੋਇਆ ਸੀ ਮੋੜ ਦੇ ਉੱਤੇ, ਗੱਡੀ ਘੁਮਾਈ, ਗੱਡੀ ਇੱਕ ਐਂਗਲ ਤੋਂ ਜ਼ਿਆਦਾ ਮੁੜ ਗਈ, ਗੱਡੀ ਉਲਟ ਜਾਣੀ ਹੈ, ਸੱਟ ਲੱਗੇਗੀ ਪੱਕਾ। ਦੂਸਰੀ ਗੱਲ, ਕਬ ਨਿਕਲਾ ਅੰਮ੍ਰਿਤਸਰ? ਕਬ? ਪਤਾ ਹੋਣਾ ਚਾਹੀਦਾ ਕਦੋਂ ਨਿਕਲਿਆ। ਗਲਤ ਹੈ। ਸੰਨੀ ਦਿਉਲ ਵਾਲੀ ਡ੍ਰਾਈਵਿੰਗ ਆਪਾਂ ਨਹੀਂ ਕਰਨੀ। ਸਾਨੂੰ ਪਤਾ ਹੋਣਾ ਚਾਹੀਦਾ ਵੀ ਕਿਹੜਾ ਮੋੜ ਨਿਕਲ ਗਿਆ, Khalsa college ਹੈਗਾ, ਇਹ ਨਾ ਹੋਵੇ ਗਾਂਹ ਕੈਂਟ ਤੋਂ ਮੁੜ ਕੇ ਆਉਣਾ ਪਵੇ। ਸੋ ਇੰਨੀ ਮਸਤੀ ਵਿੱਚ ਡ੍ਰਾਈਵਿੰਗ ਜਿਹੜੀ ਹੈ ਨਹੀਂ ਕਰਨੀ, ਧਿਆਨ ਨਾਲ ਕਰਨੀ ਹੈ ਹਮੇਸ਼ਾ। ਨਵੇਂ ਰੂਲ ਕੁਝ ਲਾਗੂ ਹੋ ਰਿਹਾ ਹੈ। 26 ਜਨਵਰੀ ਤੋਂ ਬਾਅਦ ਆਨਲਾਈਨ ਚਲਾਨ ਸ਼ੁਰੂ ਹੋਣ ਜਾ ਰਿਹਾ ਹੈ।
ਸਰ, Khalsa ਮੋੜ ਨਾ ਜਿੱਥੇ ਪੁਲ ਜਾਂਦਾ ਨਾ, ਪਹਿਲਾਂ ਹੀ ਗੇਟ ਆ ਸਰ, ਅੱਗੇ ਵਾਈਟ ਵਾਲਾ ਗੇਟ ਆ, ਮੈਂ ਭੇਜ ਦਿੰਦਾ।
ਬੜੀ ਜਾਣਕਾਰੀ, ਕਰੰਟ ਜਾਣਕਾਰੀ ਹੈ। ਮੋਹਾਲੀ, ਅੰਮ੍ਰਿਤਸਰ, Jalandhar ਐਂਡ ਲੁਧਿਆਣਾ, ਚਾਰ ਸ਼ਹਿਰ ਜਿਹੜੇ ਆ ਉਹਨਾਂ ਦੀ ਟੈਸਟਿੰਗ ਹੋ ਚੁੱਕੀ ਹੈ। ਇਸ ਕਰਕੇ ਆਨਲਾਈਨ ਜਿਹੜੇ ਚਲਾਨ ਹੋਣੇ ਆ, ਉਹਦੇ ਵਿੱਚ ਤੁਸੀਂ ਫਿਰ ਔਖਾ ਹੋ ਜਾਏਗਾ, ਤੁਹਾਨੂੰ ਪਤਾ ਵੀ ਨਹੀਂ ਲੱਗਿਆ ਕਰਨਾ।
ਨਹੀਂ ਸਰ, ਉੱਧਰਲੇ ਪਾਸੇ ਸਰ। ਨਹੀਂ ਸਰ, ਜਿੱਥੇ ਆਪਾਂ ਬੈਠੇ ਸੀ ਆਪਾਂ ਨੇ ਰੈਸਟ ਵਾਲੇ ਬਿਲਡਿੰਗ ਹੋ ਗਈ ਸਰ, ਇਹ ਇੱਧਰਲੇ ਪਾਸੇ ਨਹੀਂ, ਪੁਲ ਦੇ ਨੇੜੇ ਹੈ ਸਰ।
ਤੁਸੀਂ ਘਰ ਜਾ ਕੇ ਕਿਹਾ ਕਰਨਾ, "ਪਾਪਾ, ਮੈਂ ਤਾਂ ਠੀਕ ਚਲਾਉਂਦੀ ਸੀ।" ਪਾਪਾ ਨੇ ਕਹਿਣਾ, "ਇਹ ਚਿੱਠੀ ਆਈ ਹੈ, ਪ੍ਰੇਮ ਪੱਤਰ ਹੈ ਜੀ,
ਹੋ ਗਈ ਗੱਲ?
ਇਹ ਤੁਹਾਡੀ ਗੱਡੀ ਦਾ ਹੀ ਹੈ ਔਰ ਇਸ ਜਗ੍ਹਾ ਦਾ ਨਾਲ ਫੋਟੋ ਵੀ ਆਇਆ ਕਰਨੀ ਆ।"
ਹਾਂਜੀ ਹਾਂਜੀ ਸਰ, ਹੋ ਜਾਣਾ ਜੀ, thank you ਜੀ ਸਰ।
ਸੋ ਝੂਠ ਬੋਲਣਾ ਪੋਸੀਬਲ ਨਹੀਂ ਹੁੰਦਾ।
ਹਾਂਜੀ ਜੀ।
ਫੋਰਨ ਦੇ ਵਿੱਚ ਮੈਂ ਗਿਆ ਸੀ, ਆਸਟ੍ਰੇਲੀਆ, ਮੈਂ ਦੇਖਿਆ ਉੱਥੇ ਜਦੋਂ ਚਲਾਨ ਹੁੰਦਾ ਹੈ, ਜਦੋਂ ਅਸੀਂ ਜੰਪ ਕਰਦੇ ਹਾਂ ਤੇ ਵਿਦਇਨ ਸੈਕਿੰਡਸ, ਸੈਕਿੰਡਸ ਦਾ ਟਾਈਮ ਹੁੰਦਾ ਹੈ, ਤਾਂ ਉਹ ਸੈਕਿੰਡ ਦੀਆਂ ਫੋਟੋ ਆਉਂਦੀਆਂ ਨਾਲ, ਚਾਰ ਪੰਜ ਫੋਟੋ ਭੇਜ ਦਿੰਦੇ ਆ ਉਹ ਘਰ ਆਨਲਾਈਨ ਕਿ ਐਸ ਇੰਨੇ ਸੈਕਿੰਡ ਤੇ ਤੁਸੀਂ ਇੱਥੇ ਸੀ, ਇੰਨੇ ਤੇ ਇੱਥੇ ਸੀ, ਤੁਹਾਡੀ ਗੱਡੀ ਦਾ ਪਿਛਲਾ ਹਿੱਸਾ ਅੱਗੇ ਸੀ ਜਾਂ ਮੋਹਰਲਾ ਅੱਗੇ ਸੀ, ਬਕਾਇਦਾ। ਕਿਉਂਕਿ ਸਾਡੇ ਤਾਂ ਅਸੀਂ ਧੱਕਾ ਥੋੜਾ ਚੱਲ ਜਾਂਦਾ ਸਾਡੇ ਦੇਸ਼ ਵਿੱਚ, ਉੱਥੇ ਤਾਂ ਲਾਅ ਐਂਡ ਆਰਡਰ ਪੂਰੀ ਤਰ੍ਹਾਂ ਨਾਲ ਚੱਲਦਾ ਹੈ ਔਰ ਹਰ ਬੰਦੇ ਦੀ ਪੂਰੀ ਰਿਸਪੈਕਟ ਹੁੰਦੀ ਹੈ, ਕਿਸੇ ਨਾਲ ਧੱਕਾ ਨਹੀਂ ਕੀਤਾ ਜਾਂਦਾ। ਇਸ ਲਈ ਉਹ ਕੰਮ ਆਪਣੇ ਸ਼ੁਰੂ ਹੋਣ ਵਾਲਾ ਹੈ 26 ਜਨਵਰੀ ਤੋਂ। ਸੋ ਆਪਣੇ ਲਾਇਸੈਂਸ ਬਣਵਾ ਲਓ, ਅਗਰ ਕਿਸੇ ਦਾ ਨਹੀਂ ਹੈ ਤਾਂ ਲਾਇਸੈਂਸ ਜ਼ਰੂਰ ਬਣਵਾਓ, ਕਾਗਜ਼ ਪੂਰੇ ਰੱਖੋ, ਗੱਡੀ ਆਪਣੀ ਟਿਪ ਟੌਪ ਰੱਖੋ, ਸਰਵਿਸ ਉਹਦੀ ਕਰਵਾਓ ਤਾਂ ਕਿ ਤੁਹਾਨੂੰ ਪਰੇਸ਼ਾਨੀ ਨਾ ਹੋਵੇ। ਗੱਡੀ ਚੱਲਦਿਆਂ ਚੱਲਦਿਆਂ ਕਈ ਵਾਰ ਸਟਕ ਹੋ ਜਾਂਦੀ ਹੈ, ਉਹਦੇ ਕਰਕੇ ਵੀ Accident ਹੁੰਦੇ ਆ। ਸ਼ੁਰੂ ਕੀਤੀ ਸੀ ਪਾਪਾ ਦੀਆਂ ਪਰੀਆਂ ਕਹਿ ਕੇ, ਹੈ ਨਾ, ਉਹਦੇ ਪਿੱਛੇ ਮੇਰਾ ਇੱਕ ਮਕਸਦ ਸੀ, ਉੱਥੇ ਮੈਂ ਹੁਣ ਆ ਗਿਆ। ਮੈਨੂੰ ਲੱਗਦਾ ਹੈ ਜਿੰਨਾ ਮੇਰੀ ਬੇਟੀ ਮੈਨੂੰ ਪਿਆਰ ਕਰਦੀ ਹੈ, ਤੁਸੀਂ ਓਨਾ ਹੀ ਜ਼ਿਆਦਾ ਓਨਾ ਹੀ ਕਰਦੀਆਂ ਹੋਵੋਗੀਆਂ ਜਾਂ ਸ਼ਾਇਦ ਉਸ ਤੋਂ ਵੀ ਜ਼ਿਆਦਾ ਆਪਣੇ ਪਾਪਾ ਨੂੰ ਕਰਦੀਆਂ ਹੋਵੋਗੀਆਂ। ਮੈਂ ਇਹ ਤਾਂ ਨਹੀਂ ਕਹੂੰਗਾ ਵੀ ਉਸ ਤੋਂ ਜ਼ਿਆਦਾ, ਕਿਉਂਕਿ ਉਹ ਮੈਨੂੰ ਬਹੁਤ ਕਰਦੀ ਹੈ। ਸੋ ਮੈਨੂੰ ਇੰਨਾ ਪਤਾ ਹੈ ਕਿ ਲੜਕੀਆਂ ਦੀ ਆਪਣੇ ਬਾਪੂ ਨਾਲ ਖਾਸ ਯਾਰੀ ਹੁੰਦੀ ਹੈ, ਬਹੁਤ ਪਿਆਰ ਹੈ। ਜਿਹੜੀ ਗੱਲ ਉਹ ਕਿਸੇ ਦੇ ਕਹਿਣੇ 'ਚ ਨਹੀਂ ਮੰਨਦੇ ਨਾ ਪੂਰੇ ਪਰਿਵਾਰ ਦੇ, ਉਹ ਲੜਕੀ ਦੇ ਕਹਿਣ ਤੇ ਮੰਨ ਜਾਣਗੇ। ਠੀਕ ਹੈ? ਤਾਂ ਜੇ ਤੁਸੀਂ ਉਹਨਾਂ ਨੂੰ ਮੁਹੱਬਤ ਕਰਦੀਆਂ ਹੈ, ਤਾਂ ਫਿਰ ਇਹ ਤੁਸੀਂ ਸਹੁੰ ਖਾ ਲਓ ਕਿ ਅੱਜ ਤੋਂ ਬਾਅਦ ਤੁਹਾਡੇ ਪਾਪਾ
ਅਗਰ ਕਾਰ ਤੇ ਘਰੋਂ ਨਿਕਲਣਗੇ ਤਾਂ ਸੀਟ ਬੈਲਟ ਲਗਾ ਕੇ, ਅਗਰ ਟੂ ਵੀਲਰ ਤੇ ਘਰੋਂ ਨਿਕਲਣਗੇ ਤਾਂ ਹੈਲਮਟ ਪਾ ਕੇ। ਇਹ ਤੁਸੀਂ ਉਹਨਾਂ ਦੇ ਕੋਲੋਂ ਵਾਅਦਾ ਲੈਣਾ।
ਤੁਹਾਡੇ ਕੋਲੋਂ ਮੈਂ, ਉਹਦੇ ਨਾਲ ਮੈਂ ਆਪਣਾ ਲੈਕਚਰ ਸਮੇਟ ਦਊਂਗਾ। सड़क दुर्घटना से अगर है बचना तो हेलमेट हमेशा पहने रखना। ਬੋਲੋ ਤੁਸੀਂ, सड़क दुर्घटना से अगर है बचना तो हेलमेट हमेशा पहने रखना। ਮੇਰੇ ਸੁਣਾਏ ਹੋਏ ਸਾਰੇ ਗੀਤ ਯਾਦ ਰੱਖੋਗੀਆਂ? ਅੱਜ ਤੋਂ ਬਾਅਦ ਮੈਂ ਸਮਝਾਂਗਾ ਕਿ ਸਾਡੇ ਦੇਸ਼ ਦੀਆਂ ਇਹ ਬੱਚੀਆਂ, ਧੀਆਂ ਤੁਹਾਡੀ ਜ਼ਿੰਮੇਵਾਰੀ, ਤੁਹਾਡਾ ਪਿਆਰ, ਤੁਹਾਡਾ ਮੁਹੱਬਤ ਨਾ ਬਹੁਤ ਜ਼ਰੂਰੀ ਹੈ ਇਸ ਦੁਨੀਆ ਵਾਸਤੇ। ਇਹ ਔਰਤ ਜਿਹੜੀ ਹੈ, ਇਹ ਇਸ ਬ੍ਰਹਿਮੰਡ ਦੀ, ਕੁਦਰਤ ਦੀ ਬਹੁਤ ਖੂਬਸੂਰਤ ਰਚਨਾ ਹੈ। ਜਿੰਨਾ ਵੀ ਰਿਸਪੈਕਟ ਕੀਤੀ ਜਾਵੇ, ਹਰ ਰਿਸ਼ਤਾ, ਚਾਹੇ ਮਾਂ ਦਾ ਹੈ, ਪਤਨੀ ਦਾ ਹੈ, ਭਰਜਾਈ ਹੈ, ਭੈਣ ਹੈ, ਬੱਚੀ ਹੈ, ਹਰ ਰਿਸ਼ਤੇ ਦੇ ਵਿੱਚ ਤੁਸੀਂ ਬਹੁਤ ਲੋੜੀਂਦੀਆਂ ਇਸ ਸਮਾਜ ਨੂੰ। ਬੜਾ ਰਿਸਪੈਕਟੇਬਲ ਤੁਹਾਨੂੰ ਅਹੁਦਾ ਪਰਮਾਤਮਾ ਨੇ ਦਿੱਤਾ ਹੈ। ਤੁਸੀਂ ਉਸ ਪਿਆਰ ਨੂੰ ਵੰਡੋ, ਆਪਣੇ ਪਿਆਰ ਦੇ ਨਾਲ ਆਪਣੇ ਬਾਪ, ਆਪਣੇ ਭੈਣ, ਆਪਣੇ ਭਰਾ ਨੂੰ ਗਾਈਡ ਕਰੋ ਔਰ ਤੁਹਾਡੀ ਕਹੀ ਹੋਈ ਗੱਲ ਉਹ ਜ਼ਰੂਰ ਆਪਣੇ ਦਿਮਾਗ ਵਿੱਚ ਰੱਖਣਗੇ। ਸੇਫ ਰਹੋ, ਸੇਫ ਰੱਖੋ ਦੂਜਿਆਂ ਨੂੰ ਵੀ ਔਰ ਖੁਸ਼ ਰਹੋ, ਆਬਾਦ ਰਹੋ, ਜ਼ਿੰਦਾਬਾਦ ਰਹੋ। ਠੀਕ ਹੈ ਨਾ? ਕੀ ਕਿਹਾ ਸੀ ਮੈਂ? ਜ਼ਿੰਦਗੀ ਬਹੁਤ ਖੂਬਸੂਰਤ ਹੈ, ਜ਼ਿੰਦਗੀ ਬਹੁਤ ਖੂਬਸੂਰਤ ਹੈ, ਜ਼ਿੰਦਗੀ ਬਹੁਤ ਖੂਬਸੂਰਤ ਹੈ। Thank you very much.
ਮਕਸਦ ਕੀ ਹੈਗਾ ਕਿ as you may be aware ਕਿ ਜਿਹੜਾ 1st Jan ਤੋਂ ਲੈ ਕੇ 31st Jan ਤੱਕ, with the instruction of Government of India and Government of Punjab, ਅਸੀਂ ਇੱਕ ਮਹੀਨਾ ਮਨਾਉਣਾ ਹੁੰਦਾ, Road safety month ਉਹਨੂੰ ਆਪਾਂ ਕਹਿੰਦੇ ਹਾਂ। ਉਹਦਾ ਬੇਸਿਕ ਪਰਪਸ ਕੀ ਹੈਗਾ ਕਿ ਅਸੀਂ ਆਪਣੀ ਸੁਸਾਇਟੀ ਨੂੰ ਜਿਹੜਾ ਹੈਗਾ ਆ Road safety ਦੇ ਰੂਲ ਰੈਗੂਲੇਸ਼ਨ ਬਾਰੇ ਜਾਣੂ ਕਰਵਾਈਏ, ਸੋ that ਕਿ ਜਿੰਨੀਆਂ ਵੀ ਆਪਣੀਆਂ ਐਕਸੀਡੈਂਟਸ ਹੁੰਦੇ ਨੇ ਜਾਂ ਫੈਟੈਲਿਟੀਜ਼ ਹੁੰਦੀਆਂ ਹੈਗੀਆਂ ਨੇ, ਉਹਨਾਂ ਨੂੰ ਆਪਾਂ ਜਿਹੜਾ ਘੱਟ ਤੋਂ ਘੱਟ ਕਰੀਏ। ਸਾਡੀ ਸੁਸਾਇਟੀ ਦੇ ਵਿੱਚ ਕੀ ਕੰਟਰੀਬਿਊਸ਼ਨ ਹੈ? ਸੋ ਮੇਨਲੀ ਤੁਹਾਨੂੰ ਲੈਕਚਰ ਦੇਣ ਦਾ ਮਕਸਦ ਇਹੀ ਹੈ ਕਿ ਜਿਹੜਾ ਅਸੀਂ ਇਹ ਕਹਿੰਦੇ ਹਾਂ ਕਿ ਜਿਹੜਾ ਤੁਸੀਂ ਸੁਸਾਇਟੀ ਨੂੰ ਕੰਟਰੀਬਿਊਟ ਕਰਨਾ ਜਾਂ ਤੁਸੀਂ ਆਪਣੀ ਫੈਮਿਲੀ ਨੂੰ ਐਜੂਕੇਟ ਕਰਕੇ ਬਾਕੀ ਸਾਰੇ ਬੰਦਿਆਂ ਨੂੰ ਕੰਟਰੀਬਿਊਟ ਕਰ ਸਕਦੇ ਹੋ, ਤਾਂ Road safety ਸਾਰਾ ਕੁਝ ਉਹਦੇ ਬਾਰੇ ਹੀ ਆਉਂਦਾ ਹੈ ਕਿ ਅਸੀਂ ਤੁਹਾਨੂੰ Road safety ਬਾਰੇ, ਜਿਵੇਂ ਆਪਣੇ ਟੀਚਰ ਸੀਗੇ, ਇਹਨਾਂ ਨੇ ਲੈਕਚਰ ਦਿੱਤਾ ਹੋਏਗਾ, ਠੀਕ ਹੈ, ਉਹ ਲੈਕਚਰ ਦੇਣ ਤੋਂ ਬਾਅਦ ਤੁਸੀਂ ਜੋ ਜੋ ਵੀ ਸਿੱਖਿਆ, ਉਹ ਆਪਾਂ ਕਿਵੇਂ ਬਾਕੀਆਂ ਨੂੰ ਐਜੂਕੇਟ ਕਰ ਸਕਦੇ ਹੈਗੇ ਆ। ਸੋ ਮੇਨ ਜਿਹੜਾ ਸਾਡਾ Road safety ਦਾ ਮਕਸਦ ਹੈਗਾ ਕਿ ਅਸੀਂ ਇਹਦੇ ਸਾਰੇ ਨਿਯਮ ਸਿੱਖ ਕੇ ਆਪਣੀ ਸੁਸਾਇਟੀ ਨੂੰ ਇਹਦੇ ਬਾਰੇ ਐਜੂਕੇਟ ਕਰੀਏ ਔਰ ਐਜੂਕੇਟ ਕਰਨ ਤੋਂ ਬਾਅਦ ਜਿਹੜਾ ਹੈਗਾ ਆ, ਫਿਰ ਅਸੀਂ ਜਿੰਨੇ ਵੀ ਸਾਡੇ ਨੰਬਰ ਆਫ ਐਕਸੀਡੈਂਟਸ ਹੁੰਦੇ ਹੈਗੇ ਨੇ, ਉਹ ਸਾਡੇ ਘੱਟ ਤੋਂ ਘੱਟ।
क्योंकि आज के टाइम में लैपटॉप और इन चीज़ों से ही बच्चे जो पढ़ रहे हैं, स्टडी कर रहे हैं, तो 20 मिनट्स के बाद ब्रेक लेना है फॉर 20 सेकंड्स। जितना भी दूर हो सके आपको, you have to look long, like far away, and you have to blink more and more. So ये तीन चार चीज़ें हैं जो आपको फॉलो करनी है और प्रॉपरली आपको आइज़ की एग्जामिनेशन करवाना है ईयरली। Thank you.